ਸਿਵਰਾਲੇ ਦੇ ਰਹਿਣ ਵਾਲੇ ਬਾਬਾ ਰੋਡ ਤੇ ਮੱਠਾ ਦੇਖਣ ਆਏ ਆ ਤੇ ਸਾਡੀ ਮੰਗਤ ਪੂਰੀ ਹੋਈ ਸਾਡੇ ਕਾਕਾ ਆਇਆ ਛੋਟਾ ਜਵਾਗ 4 ਸਾਲ ਦਾ ਆਇਆ ਬਾਬਾ ਰੋਡ ਤੇ ਦਿੱਤਾ ਆ ਆਪਾ ਮੱਠਾ ਦੇਖ ਕੇ ਆਏ ਠੀਕ ਹੈ ਤਨਤਾਲ ਬਾਬਾ ਰੋਡ ਦਾ ਸਰਕਾਰ ਦੇ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਸਭ ਦੁਨੀਆ ਸਭ ਸੰਗਤਾਂ ਉਮਮਾ ਕੇ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਲੋਕੀ ਪਹੁੰਚਦੇ ਰਹੇ ਜੀ ਜਿਨ੍ਹਾਂ ਨੂੰ ਰੱਬ ਪੁੱਤਰ ਦਿੰਦਾ ਆ ਨਵਾਂ ਦਿੰਦਾ ਆ ਕੋਚ ਨੂੰ ਰੋਟੀ ਰੋਟੀ ਦੇ ਰੋਜ਼ਗਾਰ ਦਿੰਦਾ ਹੈ ਬਾਬਾ ਰੋਡਾ ਇਹ ਨਰ ਤੇ ਮੀਨ ਸ਼ਰਾਬ ਕਾਬਤ ਤਾਂ ਦੋਲਦਾਂ ਦੇ ਆ ਬਾਬਾ ਜੀ ਦਾ ਲੰਗਰ ਲੱਗਦੇ ਹਨ ਸਭ ਸੰਗਤਾਂ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀ ਆ ਰ ਔਰ ਬਾਬਾ ਜੀ ਦੇ ਦਰ ਤੇ ਪਹੁੰਚ ਕੇ ਬਾਬਾ ਰੋਡਾ ਜੀ ਕੋ ਮਰਾਨਾ ਪਹੁੰਚਦੀ ਆ ਇਹ ਕਰੋ ਬਾਬਾ ਰੋਡਾ ਜੀ ਦਾ ਹੋ ਸਾਡੇ ਦਰਬਾਰ ਦੀ ਜੈ ਚਲ ਆ ਬਾਬਾ ਰੋਡਾ ਜੀ ਤੇ ਲੰਗਰ ਲਾਇਆ ਬਹੁਤ ਵਧੀਆ ਇੱਥੇ ਲੰਗਰ ਲਾਇਆ ਮੇਲਾ ਬਹੁਤ ਭਰਿਆ ਹੈਗਾ ਹੈ ਬਾਕੀ ਤੌਰ ਤੇ ਬਾਬਾ ਜੀ ਕੋ ਸਭ ਕੋ ਜੀ ਮਿਲਿਆ ਆ ਮਾਲਕ ਸਾਰਿਆਂ ਨੂੰ ਦਵੇ ਜੈ ਬਾਬੇ ਰੋਟੀ ਦੀ ਜੈ ਬਾਬੇ ਰੋਟੀ ਦੀ ਜੈ ਬਾਬੇ ਰੋਟੀ ਦੀ ਅਸੀ ਗੱਲ ਜੀ ਮੇਰਾ ਨਾਮ ਗੁਰਪ੍ਰਤਾਪ ਸਿੰਘ ਪਿੰਡ ਰਿਏ ਤੋਂ ਅਸੀਂ ਬਹੁ ਵਜੇ ਸਤਾਰਾ ਬਾਬਾ ਜੀ ਦਾ ਬਹੁ ਮਰਕਾ ਪੂਰੇ ਹੁੰਦੇ ਆ ਇੱਥੇ ਅਸੀਂ ਹਰ ਸਾਲ ਮੇਲੇ ਤੇ ਇੱਥੇ ਇਸ ਤਰ੍ਹਾਂ ਹੀ ਆਈਦਾ ਸਾਡੀ ਪੂਰੀ ਟੀਮ ਆ ਜੀ ਉਹ ਮੰਮਾ ਆ ਕੇ ਇਹਦਾ ਪੂਰਾ ਇੰਜੋਏਮੈਂਟ ਬਾਬਾ ਜੀ ਬਹੁ ਸ਼ੁਕਰਾਵਾਦ ਦੇ ਤੇ ਅੰਦਾਜ਼ ਨਾਲ ਅਰਥੀ ਹੁੰਦਾ ਹਰਗੇ ਦੀ ਮਨੋਗਾਮਨਾ ਪੂਰੀ ਹੁੰਦੀ ਇੱਥੇ ਹਰ ਸਾਲ ਮਨ ਪੂਰੀ ਹੁੰਦੀ ਹਰ ਸਾਲ ਅਸੀਂ ਆਉਂਦੇ ਆ ਨਾਥ ਪ੍ਰਸਾਦ ਚੜਾ ਕੇ ਪ੍ਰਸਾਦ ਚੜਾਈ ਦਾ ਨਾਮ ਲੈ ਕੇ ਜਾਂਦਾ ਵਾ ਤੇ ਮੈਂ ਫਲਾਣਾ ਮੈਂ ਗੁਰਨੇਸ਼ ਸਿੰਘ ਫਟਵਾਰੀ ਅੱਜ ਸਵਾਲ ਵਾਪਰ ਬਟਾਈਏ ਇਹ ਕੋਲ ਬਾਰੇ ਸਾਰਾ ਵੀ ਅੱਜ ਸਰਾਣਾ ਮੇਲਾ ਚੱਲ ਰਿਹਾ ਹੈ ਇਹ ਮੇਲਾ ਦੋ ਦਿਨ ਚੱਲਦਾ ਇਸ ਇਤੇ ਲੋਕਾਂ ਨੇ ਲੋਕਾਂ ਨੇ ਮਨੋਗਾਵਾਂ ਕੋਈ ਆ ਮਾਪਾ ਰੋਡੇ ਸਤਾਂ ਮੁਸਤਕੋ ਆਵਾਜ਼ ਦੇ ਰਹੇ ਹਨ ਲਖਾ ਜਿਹੜਾ ਲੋ ਇੱਥੇ ਮਤਲਬ ਦੇ ਕਰਾਉਂਦੇ ਆ ਇਹ ਮੇਲਾ ਹਰ ਸਾਲ ਪਾਇਆ ਜਾਂਦਾ ਆ ਆ ਮਨਦੀਪ ਸਿੰਘ ਝੰਡਿਆ ਇਹ ਹਰ ਸਾਲ ਮੇਲਾ ਬਹੁਤ ਵਧੀਆ ਲੱਗਦਾ ਆ ਬਾਬੇ ਰੋਡੇ ਦੀ ਬਹੁਤ ਮੰਦਾ ਆ ਹਰ ਸਾਲ ਲੱਗ ਲੱਗੇ ਪਿੰਡਾਂ ਤੋਂ ਬਹੁਤ ਦੁਨੀਆ ਇਕੱਠ ਕਰਦੀ ਆ ਬੋਏ ਕਰਨੀ ਵਾਲਾ ਬਾਬਾ ਵਾਏ ਬਾਬਾ ਰੋਡੇ ਜੀ ਦਾ ਮੇਲਾ ਹਰ ਸਾਲ ਹੁੰਦਾ ਆ ਹਾਂਜੀ ਮੇਰਾ ਨਾਮ ਹੈ ਪਿੱਛਾ ਮੇਰਾ ਨਾਮ ਹੈ ਸਿੱਧੀਆਂ ਇੱਥੇ ਬਹੁਤ ਛਿਰਦਾ ਨਾਲ ਲੋਕੀ ਆਉਂਦੇ ਨੇ ਹਰ ਸਾਲ ਮੇਲਾ ਤੋਂ ਹੁਕਮ ਦਾ ਪਾਇਆ ਜਾਂਦਾ ਹੈ ਜੀ ਇਹ ਬਹੁਤ ਕੱਲ੍ਹ ਦੇ ਸਾਹਮਣੇ ਪੰਗੜੇ ਪੈ ਰਹੇ ਆ ਬਹੁਤ ਮਾਣ ਸਾਹਮਣੇ ਤੇ ਕੁੜੀਆਂ ਦੀਆਂ ਲੋਕਾਂ ਦੀਆਂ ਤੇ ਸ਼ਰਦਾਂ ਨਾਲ ਮੱਥਾ ਟੇਕਣ ਆਉਂਦੇ ਆ ਅਸੀਂ ਵੀ ਹਰ ਸਾਲ ਆਪਣੇ ਪਿੰਡੋਂ ਸੰਗਤ ਲੈ ਆ ਗਏ ਤੇ ਮੱਥਾ ਟਕਾਈਦਾ ਵਾ ਤੇ ਬਹੁਤ ਹੀ ਵਧੀਆ ਤੇ ਸਾਰਾ ਯੋਗਦਾਨ ਸਾਰੇ ਪਿੰਡਾਂ ਆਂਦਾ ਰਿਹਾ ਸਭ ਆ ਜਾਂਦਾ ਏ ਤੇ ਸ਼ਰਾਬ ਦਾ ਪਿਆ ਚੜਦਾ ਏ ਤੇ ਲੋਕੀ-ਕੁੜੀਆਂ ਆਪਣੀਆਂ ਲੈ ਕੇ ਜਾਂਦੇ ਰਹੇ ਬੋਦੀ ਕਿਰਪਾਏ ਬਰੋਗਾਂ ਦਾ ਬਟੇ ਜੀ ਰੋਣੋ ਕਰੋ ਇਹ ਸਾਰੇ ਦੇ ਖੁਸ਼ੀਆਂ ਲੈ ਕੇ ਸਾਰੇ ਜਾਂਦੇ ਨੇ ਬਾਬਾ ਰੋਣਾ ਜੀ ਜਿਹਨਾਂ ਦਾ ਪਿੰਡ ਧਵਾਨ ਦਮੋਦਰ ਜਿਨਾਰੇ ਘੋਮੇ ਦੇ ਧਰਤੀ ਨੂੰ ਆ ਕੇ ਭਾਗ ਲਾਇਆ ਕਿ ਤੇ ਅੱਜ ਬਹੁਤ ਭਾਰੀ ਮੇਲਾ ਲੱਗਦਾ ਹੈ ਇਸ ਮੇਲੇ ਵਿੱਚ ਦਾਰੂ ਦਾ ਸ਼ਰਾਬ ਦਾ ਪ੍ਰਸਾਦ ਵਰਤਾਇਆ ਜਾਂਦਾ ਹੈ ਤੇ ਚੜਾਇਆ ਜਾਂਦਾ ਹੈ ਬਾਬਾ ਜੀ ਬਹੁਤ ਭక్తి ਵਾਲੇ ਸਨ ਜਿਹੜੇ ਵੀ ਗਾਲੋ ਮੂੰਹ ਕਹੇ ਖਾਨਾ ਪੂਰੀ ਹੋ ਜਾਂਦੀ ਸੀ ਹੋਰ ਆਪਾ ਰੋਡਾ ਜੀ ਦੀ ਜਗ੍ਹਾ ਤੇ ਸਭ ਇੱਕ ਦੀ ਆ ਮਨੋ ਕਾਮਨਾ ਪੂਰੀਆ ਹੁੰਦੀ ਆ ਕੁਦਰਤੀ ਹੋਰ ਸਾਨੂੰ ਸੇਵਾ ਮਿਲਿਆ ਸੀ ਅਮਰੀਕਾ ਤੋਂ ਹਰ ਸਾਲ ਆਉਂਦੇ ਆ ਇੱਥੇ ਮੇਲੇ ਮੇਲਾ ਕਰਾਉਣ ਆਸਤੇ ਪਾਕਿਸਤਾਨਿਆਂ ਦੀਆਂ ਬੁਲਾਦਾ ਪੂਰੀਆ ਹੁੰਦੀ ਆ ਇੱਥੇ ਆ ਕੇ ਜੀ ਆ ਹਰ ਸਾਲ ਅਸੀਂ ਇੱਥੇ ਆੜ ਕੇ ਸੇਵਾ ਕਰਾਉਂਦੇ ਆ ਮਹਾਰਾਜ ਨੇ ਸਾਡੇ ਬਹੁਤ ਕਿਰਪਾ ਕੀਤੀ ਆ ਮਹਾਰਾਜ ਬਾਬਾ ਰੋਡਾ ਸਾਡੇ ਉੱਤੇ ਹਾਸ ਰੱਖਦੇ ਆ ਆਈ ਹਰ ਸਾਲ ਆਈਂ ਸੇਵਾ ਕਰਨਾਉਨੇ ਆ ਜਿੰਨੇ ਜੋ ਕੇ ਹੈਗੇ ਹਰ ਸਾਲ ਸੇਵਾ ਕਰਦੇ ਆ ਮਹਾਰਾਜ ਨੇ ਸਾਡੇ ਤੇ ਬਹੁਤ ਖੁਫਾ ਕੀਤੀ ਆ ਹਾਂਜੀ ਸਤਿਕਾਰ ਜੀ ਸਤਿਕਾਰ ਸਪਾ ਬੇਰੋੜਾ ਦਾ ਜੋ ਕਿ ਮੇਲਾ ਚੱਲਦਾ ਹਰ ਸਾਲ ਦੀ ਤਰ੍ਹਾਂ ਇੱਦਾਂ ਬਹੁਤ ਵਧੀਆ ਮਨਾਇਆ ਜਾਂਦਾ ਜੋ ਕਿ ਭਾਰੀ ਸੰਕਟ ਦੇ ਨਾਲ ਜੋ ਕਿ ਕਾਫੀ ਰੌਣਕਾਂ ਦੇ ਨਾਲ ਲੋਕਾਂ ਦੇ ਮਣਕਾਉਣਾ ਪਉੜੀਆਂ ਹੁੰਦੀਆਂ ਨੇ ਲੋਕ ਦੂਰ-ਦੂਰੋਂ ਛਾਵ ਲੈ ਕੇ ਹੁੰਦੇ ਨੇ ਸੋ ਬਹੁਤ ਵਧੀਆ ਮੇਲਾ ਬਣਾਇਆ ਜਾਂਦਾ ਇੱਦਾਂ ਹਰ ਸਾਲ ਦੀ ਤਰ੍ਹਾਂ ਬਣਾਇਆ ਜਾਂਦਾ ਬਹੁਤ ਵਧੀਆ ਖੂਬ ਲੋਕਾਂ ਨੇ ਆਨੰਦ ਕਾਲਾ ਬੇਰੋੜਾ ਦਾ ਬਾਬਰੋ ਰਾਜੀ ਵੀ ਆਏ ਆ ਮੱਥਾ ਟੇਕਣ ਆਏ ਆ ਬੜੀ ਸ਼ਰਧਾ ਭਾਵਨਾ ਨਾਲ ਆਏ ਆ ਇੱਥੇ ਜੜਾ ਵੀ ਕੋਈ ਆਉਂਦਾ ਉਹਦੀ ਸ਼ਰਧਾ ਭਾਵਨਾ ਪੂਰੀ ਹੁੰਦੀ ਆ ਜੀ ਜਿਹਨੇ ਆਓ ਮੱਥਾ ਟੇਕੋ ਮਹਾਰਾਜ ਦੇ ਘਰੇ ਜੂਰੀ ਭਰੋ ਜੀ ਬਹੁਤ ਬਹੁਤ ਮੇਰੇ ਕਿਰਪਾ ਕਰਦਾ ਮਹਾਰਾਜ ਜੀ ਆਪਾਂ ਪ੍ਰਸ਼ਾਦ ਆਪ ਚੜਾਉਂਦੇ ਆ ਅਸੀਂ ਅੰਮ੍ਰਿਤਸਰ ਤੋਂ ਆਏ ਆ ਜੀ ਬਰਪਾਲ ਪਿੰਡ ਆ ਬਹੁਤ ਬਹੁਤ ਚੜਦੀ ਕਲਾ ਦੀ ਜਿੱਥੇ ਕੋਈ ਆਉਂਦਾ ਵਾ ਆਪਣਾ ਚੜਦੀ ਕਲਾ ਦੇ ਹਿਸਾਬ ਨਾਲ ਆਵਾ ਜੀ ਆਓ ਆਪਣੇ ਗੁਰੂ ਘਰ ਆ ਲਓ ਮੱਥਾ ਟੇਕੋ ਆਣ ਕੇ ਮਹਾਰਾਜ ਹਾਂ ਜੀ ਜਿਵੇਂ ਬਾਬੇ ਉਹਦੇ ਮੇਲੇ ਦੇ ਡੀਐਸਪੀ ਸਾਹਿਬ ਮਜੀਠਾ ਤੇ ਐਸਐਸਓ ਮਜੀਠਾ ਲੋਕ ਪੂਰਾ ਪ੍ਰਬੰਧ ਕੀਤਾ ਗਏ ਨੇ ਕੋਈ ਵਿਘਨ ਨਹੀਂ ਪਿਆ ਟ੍ਰੈਫਿਕ ਚੱਲ ਰਹੀ ਆ ਮੇਲਾ ਬਹੁਤ ਵਧੀਆ ਚੱਲ ਰਿਹਾ ਸ਼ਾਂਤਪੁਰ ਵੀ